ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Shiromani Akali Dal ਨੂੰ ਇੱਕ ਵਾਰ ਫਿਰ ਬੜਾ ਵੱਡਾ ਝਟਕਾ ਲੱਗਿਆ ਹੈ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੱਡਾ ਆਗੂ Shiromani Akali Dal ਦਾ ਕੌਮੀ ਜਨਰਲ ਸਕੱਤਰ ਪੱਟ ਕੇ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰਵਾ ਲਿਆ ਹੈ। ਯਾਨੀ ਕਿ ਸੁਖਬੀਰ ਬਾਦਲ ਦੀਆਂ ਸੱਜੀਆਂ ਅਤੇ ਖੱਬੀਆਂ ਬਾਹਾਂ ਕਹੇ ਜਾਣ ਵਾਲੇ ਇਸ ਕੌਮੀ ਜਨਰਲ ਸਕੱਤਰ ਨੇ ਅੱਜ Shiromani Akali Dal ਨੂੰ ਅਲਵਿਦਾ ਕਹਿ ਦਿੱਤਾ ਹੈ। ਦੱਸ ਦਈਏ ਕਿ ਹਰ ਰੋਜ਼ ਕੋਈ ਨਾ ਕੋਈ ਵੱਡਾ ਝਟਕਾ ਲੱਗਦਾ ਹੈ Shiromani Akali Dal ਨੂੰ। ਇੱਕ ਤਾਂ Shiromani Akali Dal ਦੇ ਵਿੱਚ ਆਪਸੀ ਕਾਟੋ ਕਲੇਸ਼ ਵਧਿਆ ਹੋਇਆ ਹੈ, ਖਾਸ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਵਾਲੀ ਕੁਰਸੀ ਨੂੰ ਲੈ ਕੇ। ਭਾਵੇਂ ਹੁਣ ਬਲਵਿੰਦਰ ਸਿੰਘ ਭੂੰਦੜ ਐਜ਼ ਏ ਕਾਰਜਕਾਰੀ ਪ੍ਰਧਾਨ ਕੰਮ ਕਰ ਰਹੇ ਨੇ, ਦੱਸਿਆ ਜਾ ਰਿਹਾ ਹੈ ਬਲਵਿੰਦਰ ਸਿੰਘ ਭੂੰਦੜ ਦੇ ਕੋਲੋਂ ਵੀ ਜਿਹੜੀ ਹੈ ਪਾਰਟੀ ਦੀ ਵਾਗਡੋਰ ਸਹੀ ਤਰੀਕੇ ਦੇ ਨਾਲ ਸੰਭਾਲੀ ਨਹੀਂ ਜਾ ਰਹੀ। ਦੂਸਰੇ ਪਾਸੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਜੇ ਇਸੇ ਤਰ੍ਹਾਂ ਵੱਡੇ ਵੱਡੇ ਝਟਕੇ Shiromani Akali Dal ਨੂੰ ਲੱਗਦੇ ਰਹੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ Shiromani Akali Dal ਬਿਲਕੁਲ ਖਾਲੀ ਹੋ ਜਾਵੇਗਾ। Shiromani Akali Dal ਦੀ ਹੋਂਦ ਨੂੰ ਬਚਾਉਣ ਲਈ ਇੱਕ ਪਾਸੇ ਪ੍ਰਧਾਨਗੀ ਦਾ ਰੌਲਾ ਪਿਆ ਹੋਇਆ ਹੈ, ਜੇ ਸੁਰਜੀਤ ਪਾਰਟੀ ਹੁੰਦੀ ਹੈ ਤਾਂ ਮਨਪ੍ਰੀਤ ਇਆਲੀ ਦੇ ਨਾਲ। ਬਾਗੀ ਧੜੇ ਵਾਲੇ ਇਹ ਵੀ ਕਹਿੰਦੇ ਨੇ, ਉਸ ਗੱਲ ਦਾ ਬੜਾ ਰਫੜ ਪਿਆ ਹੋਇਆ ਹੈ ਕਿ ਜਦੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਨੇ ਭਾਰਤੀ ਜਨਤਾ ਪਾਰਟੀ ਲਈ ਚੋਣ ਪ੍ਰਚਾਰ ਕੀਤਾ, ਹੁਣ ਇਹ ਵੀ ਪਤਾ ਲੱਗ ਗਿਆ ਹੈ ਕਿ ਭਾਰਤੀ ਜਨਤਾ ਪਾਰਟੀ ਅਤੇ ਨਾਗਪੁਰ ਯਾਨੀ ਕਿ ਆਰਐਸਐਸ ਕੰਮ ਕਰ ਰਹੀ ਹੈ ਬਾਗੀ ਧੜਿਆਂ ਵਾਲੇ ਪਾਸੇ। ਬਟ ਫਿਰ ਵੀ Shiromani Akali Dal ਦੇ ਜਿਹੜੇ ਸੱਜੀਆਂ ਅਤੇ ਖੱਬੀਆਂ ਬਾਹਾਂ ਜਿਹੜੇ ਹੈਗੇ ਸੀ, ਜਿਨ੍ਹਾਂ ਨੂੰ ਲੋਕ ਕਹਿੰਦੇ ਸੀ ਕਿ ਇਹ ਸੁਖਬੀਰ ਬਾਦਲ ਨੂੰ ਛੱਡ ਨਹੀਂ ਸਕਦੇ, ਅੱਜ ਉਹਨਾਂ ਨੇ ਪੱਲਾ ਛੱਡਤਾ। ਕਿਉਂ? ਕਿ ਉਹਨਾਂ ਤੇ ਸਿਆਸੀ ਪ੍ਰੈਸ਼ਰ ਪਾਇਆ ਜਾ ਰਿਹਾ ਹੈ ਜਾਂ ਉਹਨਾਂ ਨੂੰ ਕਿਸੇ ਗੱਲ ਵੱਲੋਂ ਮਜਬੂਰ ਕੀਤਾ ਜਾ ਰਿਹਾ ਹੈ? ਡਿੰਪੀ ਢਿੱਲੋਂ, ਉਧਰ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ, ਜੋ ਡਾਕਟਰ ਸੁੱਖੀ ਦੇ ਨਾਮ ਨਾਲ ਜਾਣੇ ਜਾਂਦੇ ਨੇ, ਯਾਨੀ ਕਿ ਉਹ ਵੀ ਵੱਡੇ ਧੜੱਲੇਦਾਰ ਆਗੂ Shiromani Akali Dal ਦੇ ਸੱਜੀਆਂ ਅਤੇ ਖੱਬੀਆਂ ਬਾਵਾਂ, ਜਿਨ੍ਹਾਂ ਤੋਂ ਬਿਨਾਂ ਸਰਦਾਰ ਸੁਖਬੀਰ ਬਾਦਲ ਜਿਹੜੇ ਕਿਸੇ ਕੰਮ ਦੇ ਨਹੀਂ ਸੀ, ਉਹ ਵੀ ਜਿਹੜੇ ਨੇ ਹੁਣ ਚਲੇ ਗਏ ਆਮ ਆਦਮੀ ਪਾਰਟੀ ਦੇ ਵਿੱਚ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਨੇ ਅੱਜ ਜਿਹੜਾ ਵੱਡਾ ਲੀਡਰ ਪੱਟਿਆ ਹੈ, ਉਹ Shiromani Akali Dal ਦਾ ਕੌਮੀ ਜਨਰਲ ਸਕੱਤਰ ਅਤੇ ਰੋਜੀ ਬਕੰਦੀ ਦਾ ਖਾਸਮ ਖਾਸ ਰਿਸ਼ਤੇਦਾਰ। ਹਾਂਜੀ, ਮੈਂ ਗੱਲ ਕਰ ਰਿਹਾ ਹਾਂ ਜਗਮੀਤ ਸਿੰਘ ਭੁੱਲਰ। ਪਿੰਡ ਭੁੱਲਰ ਦੇ ਵਿੱਚ ਜਗਮੀਤ ਸਿੰਘ ਨੂੰ ਰਸਮੀ ਤਰੀਕੇ ਦੇ ਨਾਲ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ ਗਿਆ। ਜਗਮੀਤ ਭੁੱਲਰ ਨੇ ਜਿਵੇਂ ਹੀ ਅਲਵਿਦਾ Shiromani Akali Dal ਨੂੰ ਕਿਹਾ, ਨਾਲ ਦੀ ਨਾਲ ਹੀ ਉਹ ਤੱਤੇ ਹੋ ਗਏ ਅੱਗ ਵਾਂਗੂ। ਇਹ Shiromani Akali Dal ਦੇ ਮੌਜੂਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਤੇ ਕਿਹਾ ਕਿ ਇਹ ਜਿਹੜੇ ਕੰਮ ਕਰ ਰਹੇ ਨੇ, ਪਾਰਟੀ ਸੁਰਜੀਤ ਨਹੀਂ ਹੋਵੇਗੀ। ਦੂਸਰੇ ਪਾਸੇ ਉਹਨਾਂ ਨੇ ਤਾਰੀਫਾਂ ਦੇ ਪੁੱਲ ਜਾਂਦੇ ਹੀ ਬੰਨ੍ਹ ਦਿੱਤੇ ਜਗਮੀਤ ਸਿੰਘ ਭੁੱਲਰ ਨੇ, ਜੋ ਕੌਮੀ ਜਨਰਲ ਸਕੱਤਰ ਨੇ ਹਲਕਾ ਭੁੱਲਰ ਦੇ। ਦੱਸਿਆ ਜਾ ਰਿਹਾ ਹੈ ਕਿ ਹੁਣ ਉਹ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਤੋਂ ਬਿਨਾਂ ਤਾਂ ਕੋਈ ਪਾਰਟੀ ਕੰਮ ਕਰ ਨਹੀਂ ਸਕਦੀ। ਪੰਜਾਬ ਦੇ ਵਿੱਚ ਅਰਵਿੰਦ ਕੇਜਰੀਵਾਲ ਅਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੰਮਾਂ ਨੂੰ ਦੇਖਦੇ ਹੋਏ ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਹਾਂ। ਅਲਵਿਦਾ ਕਹਿ ਦਿੱਤਾ ਹੈ ਜਗਮੀਤ ਸਿੰਘ ਭੁੱਲਰ ਨੇ ਅਤੇ ਆਮ ਆਦਮੀ ਪਾਰਟੀ ਦੇ ਵਿੱਚ ਰਸਮੀ ਤਰੀਕੇ ਦੇ ਨਾਲ ਸ਼ਾਮਲ ਹੋ ਗਏ ਨੇ। ਉਦੋਂ ਸੁਨੇਹਾ ਭੇਜਿਆ ਗਿਆ ਹੈ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਅਹੁਦਾ ਕੌਮੀ ਜਨਰਲ ਸਕੱਤਰ ਜਗਮੀਤ ਸਿੰਘ ਜਿਹੜਾ ਛੱਡ ਕੇ ਆਏ ਨੇ, ਉਹੀ ਅਹੁਦਾ ਜਿਹੜਾ ਹੈ ਜਗਮੀਤ ਸਿੰਘ ਭੁੱਲਰ ਨੂੰ ਵੀ ਦਿੱਤਾ ਜਾਵੇਗਾ। ਇੱਕ ਨਿੱਜੀ ਚੈਨਲ ਨੇ ਇਸ ਦਾ ਖੁਲਾਸਾ ਕਰ ਦਿੱਤਾ ਹੈ। ਧੰਨਵਾਦ।